ਗਲੈਕਸੀ ਕਲੱਬ ਦੇ ਮੈਂਬਰ ਬਣਨ ਤੇ ਧਾਰੀਵਾਲ ਪਹੁੰਚਣ ਤੇ ਕੀਤਾ ਗਿਆ ਭਰਵਾਂ ਸਵਾਗਤ। ਐਲ ਆਈ ਸੀ ਕੰਪਨੀ ਦੇ ਵਿੱਚ ਸੇਵਾ ਨਿਭਾ ਰਹੇ ਸਮਾਜ ਸੇਵਕ ਮਿੱਠੂ ਮਹਾਜਨ, ਜੋ L I C Galaxy Club ਦੇ ਮੈਂਬਰ ਬਣੇ ਹਨ। ਤੁਹਾਨੂੰ ਦੱਸ ਦਈਏ ਕਿ ਮਿੱਠੂ ਮਹਾਜਨ ਪਿਛਲੇ ਕਾਫੀ ਲੰਬੇ ਸਮੇਂ ਤੋਂ ਐਲ ਆਈ ਸੀ ਦੀ ਸੇਵਾ ਨਿਭਾ ਰਹੇ ਹਨ, ਜਿਨ੍ਹਾਂ ਨੇ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਪਹਿਲਾ ਦਰਜਾ ਹਾਸਲ ਕੀਤਾ। ਇਸ ਮੌਕੇ ਤੇ ਜਦ ਮਿੱਠੂ ਮਹਾਜਨ ਧਾਰੀਵਾਲ ਪਹੁੰਚੇ ਤਾਂ L I C branch manager Sarvesh Sharma Dhariwal ਅਤੇ ਐਲ ਆਈ ਸੀ ਮੈਨੇਜਰ ਬੱਤਰਾ ਸਾਹਿਬ ਗੁਰਦਾਸਪੁਰ, ਜਿਨ੍ਹਾਂ ਨੇ ਉਹਨਾਂ ਦੇ ਘਰ ਪਹੁੰਚ ਕੇ ਕੇਕ ਕੱਟਿਆ ਅਤੇ ਮਿੱਠੂ ਮਹਾਜਨ ਨੂੰ ਸਨਮਾਨਿਤ ਕੀਤਾ। ਇਸ ਮੌਕੇ ਤੇ ਨਗਰ ਕੌਂਸਲ ਪ੍ਰਧਾਨ ਅਸ਼ਵਨੀ ਦੁੱਗਲ, ਸ਼੍ਰੀ ਰਾਮ ਡਰਾਮੇਟਿਕ ਕਲੱਬ ਦੇ ਪ੍ਰਧਾਨ ਰੋਹਿਤ ਮਹਾਜਨ, ਮਹਾਜਨ ਸਭਾ ਦੇ ਪ੍ਰਧਾਨ ਨਵਲ ਮਹਾਜਨ, ਮਨੋਜ ਮਹਾਜਨ ਪਲਾਈਵੁੱਡ ਵਾਲੇ, ਸਮਾਜ ਸੇਵਕ ਮੁਖਵੰਤ ਸਿੰਘ ਨਾਗੀ, ਸੌਰਵ ਮਲਹੋਤਰਾ L I C D O, Rocky ਢਾਬੇ ਵਾਲੇ, ਜਿਨ੍ਹਾਂ ਨੇ ਮਿੱਠੂ ਮਹਾਜਨ ਨੂੰ ਵਧਾਈ ਦਿੱਤੀ। ਮਿੱਠੂ ਮਹਾਜਨ ਸ਼ਹਿਰ ਨਿਵਾਸੀ ਅਤੇ ਜਿਨ੍ਹਾਂ ਨੇ ਉਸ ਦੀ ਸਪੋਰਟ ਕੀਤੀ ਆ, ਆਪਣੇ ਸੱਜਣਾ ਮਿੱਤਰਾਂ ਦਾ ਧੰਨਵਾਦ ਕੀਤਾ। ਵੇਖੋ Tv news india ਦੋ ਸੌ ਪੈਂਹਠ ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਮੈਂ ਸਾਰਿਆਂ ਤੋਂ ਪਹਿਲਾਂ ਸਾਰੇ ਆਪਣੇ ਸੱਜਣਾ ਦਾ, ਮਿੱਤਰਾਂ ਦਾ, ਸਾਡੇ ਸਾਡੇ ਵਿੱਚ ਪਹੁੰਚੇ ਸਾਡੇ ਗੁਰਦਾਸਪੁਰ ਦੇ ਐਮਐਮ ਸਾਹਿਬ ਬੱਤਰਾ ਸਾਹਿਬ, ਧਾਰੀਵਾਲ ਦੇ ਬ੍ਰਾਂਚ ਮੈਨੇਜਰ ਸਰਵੇਸ਼ ਜੀ, ਸਾਡੇ ਸ਼ਹਿਰ ਦੇ ਪ੍ਰਧਾਨ ਹੈਪੀ ਦੁੱਗਲ ਜੀ, ਮੇਰੇ ਵੱਡੇ ਵੀਰ ਰੋਕੀ ਢਾਬੇ ਵਾਲੇ ਰੋਹਿਤ ਮਹਾਜਨ ਜੀ, ਸਾਡੇ ਵੱਡੇ ਵੀਰ ਰਾਮਗੜੀਆ ਸਭਾ ਦੇ ਪ੍ਰਧਾਨ ਮੁਖਵੰਤ ਸਿੰਘ ਨਾਗੀ ਜੀ, ਮਹਾਜਨ ਪਲਾਈਵੁੱਡ ਸਾਡੇ ਵੱਡੇ ਵ- ਭਾਜੀ, ਸਾਡੇ ਮਹਾਜਨ ਸਭਾ ਦੇ ਪ੍ਰਧਾਨ ਨਵਲ ਮਹਾਜਨ ਜੀ, ਸਾਡੇ ਡੀਓ ਸਾਹਿਬ ਸੌਰਵ ਮਲਹੋਤਰਾ ਜੀ, ਜਿਨ੍ਹਾਂ ਦੀ ਦੇਖ ਰੇਖ ਤੇ ਮੈਂ ਅੱਜ ਬਹੁਤ ਵੱਡੀ ਪ੍ਰਮੋਸ਼ਨ ਕੀਤੀ ਹੈ। ਅੱਜ ਮੈਂ ਇੱਕ ਮਾਰਚ ਮਹੀਨੇ ਟਾਰਗੇਟ ਸੀਗਾ ਗੈਲੈਕਸੀ ਕਲੱਬ ਮੈਂਬਰ ਦਾ, ਪੂਰੇ ਜ਼ਿਲ੍ਹੇ ਚੋਂ ਟੌਪ ਕੀਤਾ ਹੈ ਤੇ ਗੈਲੈਕਸੀ ਕਲੱਬ ਮੈਂਬਰ ਦੀ ਅਚੀਵ ਕੀਤਾ ਹੈ। ਮੈਂ ਆਪਣੇ ਸਾਰਿਆਂ ਦਾ ਇੱਥੇ ਪਹੁੰਚਣ ਦੇ ਮੇਰੇ ਘਰ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਪਰਮਾਤਮਾ ਚੜ੍ਹਦੀ ਕਲਾ ਰੱਖੇ। ਜੈ ਸ਼੍ਰੀ ਰਾਮ।
ਅੱਜ ਬੜਾ ਹੀ ਸੁਭਾਗੇ ਪੂਰਵਕ ਦਿਨ ਆ ਕਿ ਸਾਡਾ ਮਿੱਤਰ ਮਿੱਠੂ ਮਹਾਜਨ, ਜਿਹੜਾ ਕਿ ਧਾਰੀਵਾਲ ਦੇ ਵਿੱਚ ਸਮਾਜ ਸੇਵਾ ਦੇ ਕੰਮਾਂ ਦੇ ਵਿੱਚ ਵੀ ਜਾਣਿਆ ਜਾਂਦਾ ਹੈ, ਐਲ ਆਈ ਸੀ ਦੇ ਵਿੱਚ ਕੰਮ ਕਰਨ ਦੇ ਹੋਏ ਉਹਨਾਂ ਨੂੰ ਗਲੈਕਸੀ ਕਲੱਬ ਵਿੱਚ ਜਿਹੜਾ ਉਹਨਾਂ ਨੇ ਮੈਂਬਰਸ਼ਿਪ ਦੀ ਜਿਹੜੀ ਅਚੀਵਮੈਂਟ ਕੀਤੀ ਆ, ਇਸ ਦੇ ਲਈ ਇਹਨਾਂ ਦੇ ਅੱਜ ਐਲ ਆਈ ਸੀ ਦੇ ਐਮਐਮ ਗੁਰਦਾਸਪੁਰ ਡਿਸਟ੍ਰਿਕਟ ਦੇ ਬੱਤਰਾ ਜੀ, ਉਹਨਾਂ ਦੇ ਨਾਲ ਸਾਡੇ ਧਾਰੀਵਾਲ ਐਲ ਆਈ ਸੀ ਦੇ ਇੰਚਾਰਜ ਸ਼ਰਮਾ ਜੀ, ਆਪਣੀ ਟੀਮ ਦੇ ਨਾਲ ਵਿਸ਼ਾਲ ਮਹਾਜਨ ਦੇ ਮਿੱਠੂ ਜੀ ਦੇ ਘਰ ਪਹੁੰਚੇ ਨੇ ਤੇ ਉਹਨਾਂ ਨੂੰ ਸਨਮਾਨਿਤ ਕੀਤਾ। ਬੜੀ ਹੀ ਵਧੀਆ ਗੱਲ ਆ। ਮਿੱਠੂ ਜੀ ਜਿਹੜੇ ਕਿ ਐਲ I C ਦੇ ਨਾਲ ਨਾਲ ਸਾਡੀ ਸ਼੍ਰੀ ਰਾਮ ਡਰਾਮਾਟਿਕ ਕਲੱਬ ਜਿਹੜੀ ਆ ਗਾਂਧੀ ਗਰਾਊਂਡ ਧਾਰੀਵਾਲ, ਜਿਹੜੀ ਕਿ ਪਿਛਲੇ ਚਾਲੀ ਤੋਂ ਪੰਜਾਹ ਸਾਲ ਤੋਂ ਅਸੀਂ ਰਾਮਲੀਲਾ ਦਾ ਆਯੋਜਨ ਕਰਦੇ ਆ ਰਹੇ ਹਾਂ, ਉਸ ਦੇ ਵਿੱਚ ਵੀ ਆਪਣੀ ਅਹਿਮ ਭੂਮਿਕਾ ਨਿਭਾਉਂਦੇ ਨੇ ਤੇ ਧਾਰੀਵਾਲ ਦੇ ਵਿੱਚ ਸਮਾਜ ਸੇਵਾ ਦਾ ਕੋਈ ਵੀ ਕੰਮ ਹੋਵੇ, ਹਰ ਜਗ੍ਹਾ ਦੇ ਵਿੱਚ ਇਹਨਾਂ ਦਾ ਜਿਹੜਾ ਅਹਿਮ ਯੋਗਦਾਨ ਰਹਿੰਦਾ। ਮੈਂ ਰੋਹਿਤ ਮਹਾਜਨ ਆਪਣੇ ਵੱਲੋਂ ਤੇ ਆਪਣੀ ਸ਼ਿਵ ਸੈਨਾ ਪੰਜਾਬ ਵੱਲੋਂ ਤੇ ਪੂਰੀ ਸ਼੍ਰੀ ਰਾਮ ਡਰਾਮਾਟਿਕ ਕਲੱਬ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ ਦਿੰਦਾ ਤੇ ਪ੍ਰਭੂ ਸ਼੍ਰੀ ਰਾਮ ਜੀ ਦੇ ਚਰਨਾਂ 'ਚ ਅਪੀਲ ਕਰਨੇ ਆ ਕਿ ਇਸੇ ਤਰ੍ਹਾਂ ਹੀ ਸਮਾਜ ਸੇਵਾ ਦੇ ਕੰਮਾਂ ਦੇ ਵਿੱਚ ਅਗਰਣੀ ਰਹਿਣ ਤੇ ਆਪਣਾ ਜਿਹੜਾ ਇਹਨਾਂ ਦਾ ਐਲ I C ਦਾ ਕਾਰੋਬਾਰ ਆ, ਐਲ I C ਦਾ ਕੰਮ ਕਰਦੇ ਨੇ, ਉਹਦੇ ਵਿੱਚ ਵੀ ਇਸੇ ਤਰ੍ਹਾਂ ਅਚੀਵਮੈਂਟ ਕਰਦੇ ਰਹਿਣ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਧਾਰੀਵਾਲ 'ਚ ਬੜੇ ਮਾਣ ਵਾਲੀ ਗੱਲ ਆ ਵੀ ਸਾਡਾ ਇੱਕ ਹੋਣਹਾਰ ਬੱਚਾ ਮਿੱਠੂ, ਜਿਹਨੂੰ ਅਸੀਂ ਕਹਿੰਦੇ ਆ ਵਿਸ਼ਾਲ ਮਹਾਜਨ, ਸਾਡੇ ਸ਼ਹਿਰ ਵਾਸਤੇ ਬੜੇ ਗਰਵ ਦੀ ਗੱਲ ਆ ਵੀ ਇਹ ਹੋਣਹਾਰ ਬੱਚਾ ਜਿਹੜਾ ਐਲ I C ਦੇ ਵਿੱਚ ਇੱਕ ਏਜੰਟ ਏਜੰਟ ਦੇ ਤੌਰ ਤੇ ਕੰਮ ਕਰਦਾ, ਤੇ ਅੱਜ ਸਾਡੇ ਕੋਲ ਪ੍ਰੇਮਪਾਲ ਬੱਤਰਾ ਜੀ ਆਏ ਨੇ, ਨਾਲ ਉਹਨਾਂ ਦੇ ਸ਼ਰਮਾ ਜੀ ਸਾਡੇ ਐਲ I C ਦੇ ਧਾਰੀਵਾਲ ਦੇ ਮੈਨੇਜਰ, ਸਾਡੇ ਡੀਓ ਸਾਹਿਬ, ਠੀਕ ਹੈ ਨਾ, ਤੇ ਸਾਡੇ ਧਾਰੀਵਾਲ ਦੇ ਸਾਰੇ ਨਗਰ ਨਿਵਾਸੀ, ਅਹ ਰੌਕੀ ਜੀ, ਮਹਾਜਨ ਸਾਹਿਬ, ਇਹ ਸਾਡੇ ਸ਼ਿਵ ਸੈਨਾ ਦੇ ਪ੍ਰਧਾਨ, ਤੇ ਨਾਲ ਨਵਲ ਮਹਾਜਨ ਜੀ, ਸਾਡੇ ਬਹੁਤ ਹੀ ਹੋਣਹਾਰ ਨਾਗੀ ਸਾਹਿਬ। ਤੇ ਤੁਸੀਂ ਵੇਖ ਸਕਦੇ ਜੇ ਸਾਡੇ ਇੰਨੀ ਖੁਸ਼ੀ ਆ ਵੀ ਕਿਉਂਕਿ ਸਾਡੇ ਧਾਰੀਵਾਲ ਦੇ ਵਿੱਚ ਇਹ ਮੁੰਡੇ ਨੇ ਸਾਡਾ ਧਾਰੀਵਾਲ ਦਾ ਨਾਂ ਉੱਚਾ ਕੀਤਾ। ਕਿਸ ਬੇਸ ਤੇ? ਵੀ ਇਹ ਐਲ I C the agent ਆ। ਤੇ ਮੈਨੂੰ ਦੱਸਿਆ ਬਤਰਾ ਸਾਹਿਬ ਨੇ ਵੀ ਸਾਡੇ ਅੰਮ੍ਰਿਤਸਰ ਜ਼ੋਨ ਦੇ ਵਿੱਚ ਘੱਟ ਤੋਂ ਘੱਟ ਅੱਠ ਡਿਸਟ੍ਰਿਕਟ ਆਉਂਦੇ ਨੇ, ਜਿਹਦੇ ਵਿੱਚ ਸਾਡੇ ਕੋਲ ਛੇ ਸੌ ਤੇ ਬਿਆਸੀ ਏਜੰਟ ਨੇ, ਤੇ ਜਿਹਦੇ ਚੋਂ ਇਹਨਾਂ ਨੇ ਦੂਜਾ ਨੰਬਰ ਨਾਮ ਕੀਤਾ। ਸਾਡੇ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਨਾਲ ਨਾਲ ਇਹਨਾਂ ਦੇ ਜਿਹੜੇ ਬ੍ਰਾਂਚਾਂ ਵਾ, ਚਾਰ ਬ੍ਰਾਂਚਾਂ ਨੇ ਇੱਥੇ, ਤੇ ਉਹਨਾਂ ਦੇ ਵਿੱਚੋਂ ਇਹ ਟਾਪ ਕੀਤਾ। ਤੇ ਅੰਮ੍ਰਿਤਸਰ ਤੇ ਗੁਰਦਾਸਪੁਰ ਲਾ ਲਓ ਤੁਸੀਂ, ਪੂਰੇ ਜ਼ੋਨ ਦੇ ਵਿੱਚੋਂ ਇਹਨਾਂ ਨੇ ਅੱਠਾਂ ਜ਼ਿਲ੍ਹਿਆਂ ਦੇ ਵਿੱਚ ਦੂਜੇ ਨੰਬਰ ਤੇ ਆਏ ਨੇ, ਤੇ ਸਾਡੇ ਜ਼ਿਲ੍ਹੇ ਗੁਰਦਾਸਪੁਰ ਧਾਰੀਵਾਲ ਦੇ ਨਾਲ ਜਿਹੜਾ ਲੱਗਦਾ ਉਹਦੇ ਚੋਂ ਫਸਟ ਨੰਬਰ ਤੇ ਆਏ ਨੇ। ਮੈਂ ਪ੍ਰਮਾਤਮਾ ਦੇ ਅੱਗੇ ਪ੍ਰਾਰਥਨਾ ਕਰਨਾ ਵੀ ਇਸ ਹੋਣਹਾਰ ਬੱਚੇ ਨੂੰ ਹੋਰ ਤਰੱਕੀ ਦੇ, ਤੰਦਰੁਸਤੀ ਦੇ ਤੇ ਆਪਣਾ ਮਿਹਰ ਭਰਿਆ ਤੇ ਹੱਥ ਰੱਖੇ, ਜਿਨੇ ਸਾਡੇ ਧਾਰੀਵਾਲ ਦਾ ਨਾਂ ਉੱਚਾ ਕੀਤਾ ਐਲ I C ਦੇ ਵਿੱਚ।